ਸਮੁੱਚੀ ਟੀਮ, ਮਾਨਯੋਗ ਸਾਡੇ ਚੀਫ ਆਰਗੇਨਾਈਜ਼ਰ।
ਮਾਨਯੋਗ ਸਾਥੀਓ, ਥੋੜੀ ਸੁਸਤੀ ਦੂਰ ਕਰ ਲਓ, ਨਾਅਰਿਆਂ ਦੀ ਆਵਾਜ਼ ਜਿਹੜੀ ਆ ਚੰਡੀਗੜ੍ਹ ਜਾਣੀ ਚਾਹੀਦੀ ਆ। ਐਸਸੀਬੀਸੀ ਸਾਬਕਾ ਪ੍ਰਧਾਨ ਐਸਸੀਬੀਸੀ ਅਧਿਆਪਕ ਯੂਨੀਅਨ ਪੰਜਾਬ।
ਐਸਏ ਕਸਤੂਰੀ ਲਾਲ ਜੀ, ਸੁਰਿੰਦਰ ਕੁਮਾਰ ਪ੍ਰਿੰਸੀਪਲ ਜੀ, ਜਸਪਾਲ ਜੀ ਰਿਟਾਇਰਡ ਬੀਪੀਓ, ਮਹਿੰਦਰ ਪਾਲ ਰਿਟਾਇਰਡ ਬੀਪੀਓ, ਸੋਹਣ ਲਾਲ ਜੀ, ਪ੍ਰਿੰਸੀਪਲ ਗੁਰਜੀਤ ਸਿੰਘ ਤੇ ਸਾਬਕਾ ਡੀਓ ਸੁਰਜੀਤ ਪਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਉਹਨਾਂ ਦੇ ਨਾਲ ਗੁਰਸੇਵਕ ਸਿੰਘ ਜੀ ਕਲੇਰ, ਰਵਿੰਦਰ ਭਾਰਤੀ ਜੀ ਇੱਥੇ ਆਏ ਆ। ਤੁਹਾਨੂੰ ਸਾਰਿਆਂ ਨੂੰ, ਜਿੰਨੇ ਤੁਸੀਂ ਅੱਜ ਦੇ ਇਸ
ਯੋਗ ਕੀਤਾ ਕਿ ਅਸੀਂ ਪੜ੍ਹ ਕੇ, ਲਿਖ ਕੇ ਵਧੀਆ ਜੀਵਨ ਜਿਹੜਾ ਉਹ ਬਤੀਤ ਕਰ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਇਕੱਠੇ ਬੈਠ ਕੇ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਜਿਹੜਾ, ਅਧਿਕਾਰ ਹੈ ਜਿਹੜਾ ਉਹ ਦਵਾਇਆ।
ਬਾਬਾ ਡਾਕਟਰ ਅੰਬੇਡਕਰ ਜੀ ਅਮਰ ਹੈ। ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਹੈ। ਸਤਿਕਾਰਯੋਗ ਸਾਥੀਓ, ਮੇਰੇ ਸਾਹਮਣੇ ਨਾਲ 5 ਤੋਂ 7 ਮਿੰਟ ਦੇ ਵਿੱਚ ਆਪਣੀ ਗੱਲ ਰੱਖਣਗੇ ਗੁਰਸੇਵਕ ਸਿੰਘ ਸੰਧੂ, ਸ੍ਰੀ ਵੀਰ ਪ੍ਰਧਾਨ। ਇਹਨਾਂ ਦੇ ਬਾਅਦ ਸਰਦਾਰ ਬਲਜੀਤ ਸਿੰਘ ਜੀ ਸਲਾਲਾ ਤਿਆਰ ਹਨ, ਉਹ ਪੂਨਾ ਕਰਕੇ ਬੋਲੋ।
ਬਾਕੀ ਖੇਤਰ ਦੇ ਵਿੱਚੋਂ ਪਹੁੰਚੇ ਹੋਏ ਅਧਿਆਪਕ ਸਾਥੀ, ਗੂੰਜੇ ਹਾਲ। ਮੇਰੇ ਤੋਂ ਪਹਿਲਾਂ ਸਾਡੇ ਸੂਬਾ ਚੀਫ ਆਰਗੇਨਾਈਜ਼ਰ ਸਾਹਿਬ ਨੌਕਰੀਆਂ ਵੀ ਪ੍ਰਾਪਤ ਕਰ ਲਈਆਂ ਤੇ ਜਿਹੜੀ ਬਾਬਾ ਸਾਹਿਬ ਦੀ ਆਖੀ ਹੋਈ ਗੱਲ ਸੀ, ਪੜ੍ਹੋ, ਪੜ੍ਹਨ ਤੱਕ, ਮੈਨੂੰ ਲੱਗਦਾ ਕਿ ਅੱਜ ਤੱਕ ਅਸੀਂ ਕਾਫੀ ਸੁਚੇਤ ਆ ਪੜ੍ਹਨ ਬਾਰੇ, ਆਪਣੇ ਬੱਚਿਆਂ ਨੂੰ ਵੀ ਵਧੀਆ ਪੜ੍ਹਾ ਰਹੇ ਹਾਂ, ਪਰ ਕਿਤੇ ਨਾ ਕਿਤੇ ਜੇ ਪਛੜ ਰਹੇ ਹਾਂ ਅਸੀਂ, ਸਾਡੇ ਜਿਹੜੇ ਪਿੱਛੇ ਰਹਿ ਗਏ, ਅਸੀਂ ਐਜੂਕੇਸ਼ਨ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ। ਰੌਲਾ ਜਿਹੜਾ ਉਹ ਇਸ ਗੱਲ ਦਾ ਇੱਥੇ ਆ ਕੇ ਪੈ ਜਾਂਦਾ ਕਿ ਜਿਹੜੀ ਅਸੀਂ ਨੌਕਰੀਸ਼ੁਦਾ ਲੋਕ ਹੈ, ਮੈਨੂੰ ਵਧੀਆ ਹੋ ਗਿਆ, ਜ਼ਿਆਦਾ ਉੱਚਾ ਹੋ ਗਿਆ, ਜਿਸ ਦੇ ਕਾਰਨ ਹੋਇਆ ਤਾਂ ਮੈਨੂੰ ਬਾਰੇ ਸਿੱਖਣ ਲਈ ਜਿਹੜੀ ਉਹ ਮੰਚ ਬਣਾ ਕੇ ਦਿੱਤਾ, ਸੋ ਇਹਨਾਂ ਦਾ ਵਿਸ਼ੇਸ਼ ਧੰਨਵਾਦ। ਜੈ ਭੀਮ, ਜੈ ਭਾਰਤ।
ਐਸਸੀਬੀਸੀ ਅਧਿਆਪਕ ਯੂਨੀਅਨ ਜਿੰਦਾਬਾਦ। ਹਾਂਜੀ, ਆਈ ਐਸਸੀਬੀਸੀ ਅਧਿਆਪਕ ਯੂਨੀਅਨ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਫਤਿਹਗੜ੍ਹ ਸਾਹਿਬ ਤੋਂ ਆਏ ਨੇ। ਅੱਜ ਹੁਣ ਇਹ ਅਸਲੀ ਮੁੱਦਾ ਸ਼ੁਰੂ ਹੋਣਾ। ਪੂਨਾ।
ਜਿਹਦੇ ਬਾਰੇ ਸਾਨੂੰ ਗਿਆਨ ਨਹੀਂ।
ਜ਼ਿਲ੍ਹਾ ਪੱਧਰੀ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਮੇਰਾ ਵੀਰ ਜਸਪਾਲ ਭੁੰਬਲੀ ਜੀ, ਜ਼ਿਲ੍ਹਾ ਪ੍ਰਧਾਨ ਨੇ ਸਾਡੇ। ਮੇਰਾ ਨਾਮ ਬਲਜੀਤ ਸਿੰਘ ਸਲਾਣਾ, ਸਾਬਕਾ ਸੂਬਾ ਪ੍ਰਧਾਨ ਐਸਸੀਬੀਸੀ ਅਧਿਆਪਕ ਯੂਨੀਅਨ ਪੰਜਾਬ, ਬਾਮਸੇਫ ਆਗੂ ਪੰਜਾਬ। ਅੱਜ ਸਾਡੇ ਜਿਹੜਾ ਕੇਡਰ ਕੈਂਪ ਹੈ ਪੂਨਾ ਪੈਕਟ ਦੇ ਸਬੰਧ ਦੇ ਵਿੱਚ ਗੁਰਦਾਸਪੁਰ ਦੀ ਸਮੁੱਚੀ ਟੀਮ, ਮਾਨਯੋਗ ਪਰਮਿੰਦਰ ਸਿੰਘ ਜੀ ਗੁਰਦਾਸਪੁਰ ਜਿਹੜੇ ਸਾਡੇ ਚੀਫ ਆਰਗੇਨਾਈਜ਼ਰ ਨੇ ਸਟੇਟ ਦੇ, ਰਛਪਾਲ ਭੁੰਬਲੀ ਜੀ ਜ਼ਿਲ੍ਹਾ ਪ੍ਰਧਾਨ, ਪਵਨ ਕੁਮਾਰ ਜੀ ਜਿਹੜੇ ਸਾਡੇ ਸਾਥੀ ਬੈਠੇ ਆ ਜਨਰਲ ਸਕੱਤਰ ਨੇ, ਔਰ ਇਹਨਾਂ ਦੀ ਸਮੁੱਚੀ ਟੀਮ, ਇਹਨਾਂ ਸਾਰਿਆਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਮੁਲਾਜ਼ਮ ਮੁੱਦਿਆਂ ਦੇ ਉੱਤੇ ਲੈ ਕੇ, ਉਹਨਾਂ ਦੀਆਂ ਭਰਤੀਆਂ ਦੇ ਸੰਬੰਧ ਦੇ ਵਿੱਚ ਲੈ ਕੇ, ਬੈਕਲੌਗ ਦੇ ਸੰਬੰਧ ਦੇ ਵਿੱਚ ਲੈ ਕੇ, ਰਾਖਵਾਂਕਰਨ ਦੇ ਨੁਕਤਿਆਂ ਨੂੰ ਲੈ ਕੇ ਜਿਹੜਾ ਕੇਡਰ ਕੈਂਪ ਆ ਉਹ ਇਹਨਾਂ ਸਮੁੱਚੀ ਟੀਮ ਵੱਲੋਂ ਅਰੇਂਜ ਕੀਤਾ ਗਿਆ, ਜਿਹਦੇ ਵਿੱਚ ਸਾਡੀ ਲੀਡਰਸ਼ਿਪ ਵੱਖ-ਵੱਖ ਜ਼ਿਲ੍ਹਿਆਂ ਚੋਂ ਜ਼ਰੂਰ ਆਈ ਹੈ, ਪਠਾਨਕੋਟ ਦੇ ਸਾਥੀ ਵੀ ਆਏ ਆ। ਔਰ ਇਸ ਸੰਬੰਧ ਦੇ ਵਿੱਚ ਅੱਜ ਪੂਨਾ ਪੈਕਟ ਆ ਜਿਹੜਾ ਉਹ ਮਜਬੂਰੀ ਵਸ ਕੀਤਾ ਗਿਆ, ਸਮਝੌਤਾ ਕਿਉਂ ਕਰਨਾ ਪਿਆ, ਇਸ ਮੁੱਦੇ ਦੇ ਉੱਤੇ ਜਿਹੜੀ ਚਰਚਾ ਹੈ ਉਹ ਅਸੀਂ ਕਰਾਂਗੇ ਔਰ ਸਾਥੀਆਂ ਨੂੰ ਅਵੇਅਰ ਕਰਾਂਗੇ। ਔਰ ਉਹਦੇ ਨਾਲ ਦੀ ਨਾਲ ਪੰਜਾਬ ਦੇ ਜਿਹੜੇ ਅੱਜ ਦੇ ਭਖਦੇ ਮਸਲੇ ਆ, ਭਾਵੇਂ ਉਹ ਹੜ੍ਹਾਂ ਦਾ ਵੀ ਮਸਲਾ ਹੋਵੇ ਕਿਉਂ ਨਾ ਹੋਵੇ, ਭਾਵੇਂ ਉਹ ਬੇਰੁਜ਼ਗਾਰ ਬੱਚਿਆਂ ਦਾ ਮਸਲਾ ਕਿਉਂ ਨਾ ਹੋਵੇ, ਭਾਵੇਂ ਉਹਨਾਂ ਦੇ ਵਜ਼ੀਫਿਆਂ ਦਾ ਮਸਲਾ ਕਿਉਂ ਨਾ ਹੋਵੇ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਵੀ ਜਿਹੜੀ ਚਰਚਾ ਹੈ ਉਹ ਅੱਜ ਅਸੀਂ ਲੋਕਾਂ ਦੇ ਧਿਆਨ ਦੇ ਵਿੱਚ, ਲੋਕ ਹਿੱਤ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਅੱਜ ਦਾ ਜਿਹੜੀ ਚਰਚਾ ਸਾਰੀ ਕਰਾਂਗੇ। ਔਰ ਮੈਂ ਬੇਨਤੀ ਕਰੂੰਗਾ ਕਿ ਇਦਾਂ ਦੇ ਕੇਡਰ ਕੈਂਪ ਆ ਜਿਹੜੇ ਉਹ ਸਾਰੇ ਸਾਰੇ ਜ਼ਿਲ੍ਹਿਆਂ ਦੀ ਟੀਮਾਂ ਨੂੰ ਅਰੇਂਜ ਕਰਨੇ ਚਾਹੀਦੇ ਆ ਸਾਰੇ, ਤਾਂ ਕਿ ਹਰ ਮੁਲਾਜ਼ਮ ਨੂੰ ਇਸ ਜਿਹੜੇ ਅੱਜ ਦੇ ਭਖਦੇ ਮੁੱਦੇ ਆ ਜਾਂ ਜੋ ਸਾਡੇ ਹਿੱਤ ਹੈ, ਸਾਡੇ ਰਾਖਵਾਂਕਰਨ ਦੇ ਹਿੱਤ ਹੈ, ਉਹਨਾਂ ਦੇ ਸੰਬੰਧ ਦੇ ਵਿੱਚ ਪੂਰੀ ਜਾਣਕਾਰੀ ਹੈ ਜਿਹੜੀ ਉਹ ਮਿਲੇ। ਕਿਉਂ, ਕਿਵੇਂ ਅਤੇ ਕਦੋਂ, ਇਹ ਸਾਰੀ ਉੱਤੇ ਚਰਚਾ ਕਰਾਂਗੇ। ਇਹਦੇ ਉੱਤੇ ਜਾਣਕਾਰੀ ਲੈਣ ਲਈ ਇਹ ਵੱਡਾ ਉਪਰਾਲਾ ਸਾਥੀਆਂ ਨੇ ਕੀਤਾ, ਇਹਨਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕ੍ਰਿਸ਼ਨ ਸਿੰਘ ਦੁੱਗਾ, ਸੂਬਾ ਪ੍ਰਧਾਨ ਐਸਸੀਬੀਸੀ ਅਧਿਆਪਕ ਯੂਨੀਅਨ ਪੰਜਾਬ। ਮੈਂ ਸਭ ਤੋਂ ਪਹਿਲਾਂ ਤਾਂ ਗੁਰਦਾਸਪੁਰ ਜ਼ਿਲ੍ਹੇ ਦੀ ਸਮੁੱਚੀ ਟੀਮ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਿੰਦਰ ਸਿੰਘ ਜੀ ਗੁਰਦਾਸਪੁਰ ਚੀਫ ਆਰਗੇਨਾਈਜ਼ਰ, ਇਸ ਜ਼ਿਲ੍ਹੇ ਦੇ ਪ੍ਰਧਾਨ ਰਛਪਾਲ ਸਿੰਘ ਜੀ ਭੁੰਬਲੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਨੇ, ਕਿਉਂਕਿ ਉਹਨਾਂ ਨੇ ਅੱਜ ਸਾਡੇ ਲੋੜੀਂਦੇ ਭਖਦੇ ਮਸਲਿਆਂ ਦੇ ਉੱਤੇ ਵਿਚਾਰ ਕਰਨ ਦੇ ਲਈ ਇੱਕ ਕੇਡਰ ਕੈਂਪ ਰੱਖਿਆ। ਇਸ ਕੇਡਰ ਕੈਂਪ ਦੇ ਵਿੱਚ ਅਸੀਂ ਮੁਲਾਜ਼ਮ ਮਸਲਿਆਂ ਦੇ ਨਾਲ ਨਾਲ ਸਮਾਜਿਕ ਮੁੱਦਿਆਂ ਤੇ ਵੀ ਗੱਲ ਕਰਨੀ ਹੈ। ਮੁਲਾਜ਼ਮ ਮੰਗਾਂ ਦੇ ਵਿੱਚੋਂ, ਮਸਲਿਆਂ ਦੇ ਵਿੱਚੋਂ ਸਭ ਤੋਂ ਜਿਹੜਾ ਭਖਦਾ ਮਸਲਾ ਹੈ, ਉਹ ਹੈ ਰਾਖਵਾਂਕਰਨ ਨੀਤੀ ਤੇ ਸੀਨੀਅਰਤਾ ਸੂਚੀਆਂ, ਜੰਜੂਆ ਜੱਜਮੈਂਟ, ਆਰ.ਕੇ. ਸੱਭਰਵਾਲ ਕੇਸ। ਇਹਦੇ ਬਾਰੇ ਅਸੀਂ ਪੂਰੀ ਵਿਚਾਰ ਚਰਚਾ ਕਰਕੇ ਸਾਡੇ ਅਧਿਆਪਕ ਵਰਗ ਨੂੰ ਜਾਗਰੂਕ ਕਰਾਂਗੇ ਕਿ ਅਸੀਂ ਆਪਣੇ ਹੱਕ ਕਿਵੇਂ ਸੁਰੱਖਿਅਤ ਰੱਖ ਸਕਦੇ ਹਾਂ। ਤੇ ਇਸ ਦੇ ਨਾਲ ਹੀ ਰਾਜਨੀਤਿਕ ਤੌਰ ਤੇ ਸੁਚੇਤ ਕਰਨ ਦੇ ਲਈ ਜੋ ਪੂਨਾ ਪੈਕਟ ਬਾਬਾ ਸਾਹਿਬ ਨੂੰ ਮਜਬੂਰੀ ਵਸ ਕਰਨਾ ਪਿਆ ਸੀ, ਉਸ ਮਸਲੇ ਤੇ ਵੀ ਅਸੀਂ ਵਿਸਥਾਰਤ ਚਰਚਾ ਕਰਾਂਗੇ। ਇਹਦੇ ਨਾਲ ਨਾਲ ਵਿਦਿਆਰਥੀਆਂ ਦੇ ਤੇ ਸਮਾਜ ਦੇ ਮਸਲਿਆਂ ਦੀ ਗੱਲ ਵੀ ਅੱਜ ਅਸੀਂ ਕਰਨੀ ਹੈ। ਇਹ ਭਾਵੇਂ ਅਰੇਂਜ ਤਾਂ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਹੀ ਕੀਤਾ ਗਿਆ, ਪਰੰਤੂ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਸਮੁੱਚੇ ਜ਼ਿਲ੍ਹਿਆਂ ਦੀਆਂ ਟੀਮਾਂ ਨੇ ਜਿਹੜੀਆਂ, ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ ਆਪਣੀ ਟੀਮ ਦੇ ਨਾਲ ਇਸ ਕੇਡਰ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਇਸ ਕਰਕੇ ਇਹ ਉਪਰਾਲਾ ਜਿਹੜਾ ਹੈ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਹੈ, ਪਰੰਤੂ ਸਾਰੇ ਪੰਜਾਬ ਤੋਂ ਸਾਡੇ ਸਾਥੀ ਪਹੁੰਚੇ ਹੋਏ ਨੇ।
ਮੈਂ ਪਵਨ ਕੁਮਾਰ, ਜ਼ਿਲ੍ਹਾ ਪ੍ਰੈਸ ਸਕੱਤਰ, ਅੱਜ ਦੇ ਇਸ ਕੈਂਪ ਦੀ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਪੰਜਾਬ ਤੋਂ ਪਹੁੰਚੀ ਆ, ਵੱਖ-ਵੱਖ ਜ਼ਿਲ੍ਹੇ ਪ੍ਰਧਾਨ, ਸਾਡੇ ਆਪਣੇ ਜ਼ਿਲ੍ਹੇ ਦੀ ਸਾਡੀ ਡਿਸਟ੍ਰਿਕਟ ਬਾਡੀ ਦੇ ਸਾਰੇ ਨੁਮਾਇੰਦੇ, ਬਲਾਕਾਂ ਦੇ ਪ੍ਰਧਾਨ, ਉਹਨਾਂ ਨੇ ਬਹੁਤ ਵੱਡੇ ਲੈਵਲ ਤੇ ਇਹ ਮਿਹਨਤ ਕਰਕੇ ਤੇ ਹਰ ਥਾਂ ਤੋਂ ਜਿਹੜੇ ਆ ਉਹ ਟੀਚਰ ਬਾਹਰ ਆਏ ਨੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ। ਸਾਡੇ ਕੋਲ ਪਰਵਿੰਦਰ ਭਾਰਤੀ ਜੀ, ਜਿਹੜੇ ਕਿ ਅੱਜ ਸਪੈਸ਼ਲ ਸਾਡਾ ਬੈਕਲਾਗ ਜਾਂ ਰੋਸਟਰ ਨੁਕਤੇ ਦੇ ਬਾਰੇ ਗੱਲ ਕਰਨਗੇ। ਸਾਡੇ ਪੰਜਾਬ ਪ੍ਰਧਾਨ ਜੀ, ਉਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੇ ਸਮਾਜ ਦੇ ਜਿਹੜੇ ਲੋਕ ਆ ਉਹ ਸਹਿਣ ਕਰ ਰਹੇ ਆ, ਸੋ ਉਹਨਾਂ ਨੂੰ ਮੁੱਖ ਰੱਖ ਕੇ ਅੱਜ ਦਾ ਕੇਡਰ ਕੈਂਪ ਲਗਾਇਆ ਜਾਂਦਾ। ਮੇਨ ਇਸ਼ੂ ਸਾਡੇ ਜਿਹੜੀ ਸਾਡੀ ਪਾਲਿਸੀ ਹੈਗੀ ਆ, ਉਹਦੇ ਬਹੁਤ ਸਾਰੀਆਂ ਪ੍ਰਮੋਸ਼ਨਾਂ ਜਿਹੜਾ ਬੈਕਲਾਗ ਬਹੁਤ ਲੰਮੇ ਸਮੇਂ ਤੋਂ ਜਿਹੜਾ ਸਰਕਾਰ ਭਰਦੀ ਨਹੀਂ ਆ ਰਹੀ, ਔਰ ਉਹਨੂੰ ਮੁੱਖ ਰੱਖ ਕੇ ਜਿਹੜਾ ਅੱਜ ਦਾ ਕੇਡਰ ਕੈਂਪ ਪਲਾਨ ਕੀਤਾ ਵੀ ਹਰ ਇੱਕ ਅਧਿਆਪਕ ਨੂੰ ਆਪਣੇ ਬਾਰੇ ਜਾਂ ਸਾਡੀ ਜਿਹੜੀ ਰੋਸਟਰ ਪੁਆਇੰਟ ਕਿਹੜੇ ਕਿਹੜੇ ਪੁਆਇੰਟ ਨੇ, ਉਹਦੇ ਬਾਰੇ ਪੂਰੀ ਜਾਣਕਾਰੀ ਹੋਵੇ। ਅੱਜ ਸਾਡਾ ਜ਼ਿਲ੍ਹਾ ਗੁਰਦਾਸਪੁਰ ਦੀ ਸਮੁੱਚੀ ਜਿਹੜੀ ਸਟੇਟ ਬਾਡੀ ਆ ਉਹ ਆਏ ਨੇ। ਸਾਡੇ ਜ਼ਿਲ੍ਹੇ ਨੇ ਪੂਰੇ ਅਧਿਆਪਕ, ਸਾਰੇ EMPLOYEES ਜਿਹੜੇ ਆ ਉਹ ਇਸ ਕੇਡਰ ਕੈਂਪ 'ਚ ਪਹੁੰਚੇ ਨੇ। ਸੋ ਮੈਂ ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ।